ਤਾਂ ਕੋਟਕਪੂਰਾ ਦੇ ਵਿੱਚ ਲਗਾਤਾਰ ਅਸੀਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਇੱਥੇ ਬੈਰੀਕੇਡ ਕੀਤਾ ਹੋਇਆ, ਇਹ ਜਿਹੜਾ ਕਾਲੇ ਬੈਰੀਕੇਡ ਲੱਗਾ ਹੋਇਆ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇੱਥੇ ਟੋਆ ਬਣ ਗਿਆ, ਲੋਕ ਡਿੱਗ ਰਹੇ ਨੇ। ਇਹ ਜਿਹੜਾ ਕਾਲੇ ਲਾਇਆ ਗਿਆ ਕਿਸੇ ਵੀ ਪ੍ਰਸ਼ਾਸਨ ਜਾਂ ਸਰਕਾਰ ਦੇ ਬੰਦੇ ਵੱਲੋਂ, ਕਿਸੇ ਵੱਲੋਂ ਨਹੀਂ ਲਾਇਆ ਗਿਆ, ਇਹ ਆਮ ਪਬਲਿਕ ਵੱਲੋਂ ਲਾਇਆ ਗਿਆ, ਕਿਉਂਕਿ ਪਬਲਿਕ ਹੀ ਪਬਲਿਕ ਦੇ ਨਾਲ ਖੜਦੀ ਹੈ। ਇਹਨਾਂ ਨੌਜਵਾਨਾਂ ਵੱਲੋਂ ਤੋਂ ਖਿੱਚ ਕੇ ਲੈ ਕੇ ਜਾਂਦਾ ਪਾਣੀ ਵਿੱਚ, ਮਿਹਨਤ ਕਰਕੇ ਤੇ ਲਾਇਆ। ਗੱਲਬਾਤ ਕਰਦੇ ਹਾਂ ਅੱਗੇ। ਕਿਹੜਾ ਤੁਹਾਡਾ ਕੀ ਕਹਿਣਾ ਜਿਹੜਾ ਇੱਥੇ ਕਿੰਨਾ ਕੁ ਟੋਆ ਬਣ ਗਿਆ ਸੀ?
ਟੋਇਆ ਇੱਥੋਂ 3 ਤੋਂ 4 ਫੁੱਟ ਦਾ ਟੋਇਆ ਸੀ। ਅਸੀਂ ਵੇਖ ਰਹੇ ਸੀ ਬਹੁਤ ਲੋਕੀ ਇੱਥੇ ਡਿੱਗੀ ਜਾਂਦੇ ਆ, ਮੋਟਰਸਾਈਕਲ ਵਾਲੇ ਵੀ ਬਹੁਤ ਤੰਗ ਹੋ ਰਹੇ ਆ। ਇਸ ਕਰਕੇ ਮੈਂ ਤੇ ਵੀਰੇ ਨੂੰ ਫੋਨ ਕੀਤਾ, ਅਸੀਂ ਦੋਨਾਂ ਨੇ ਹੈਲਪ ਕਰਕੇ ਅਸੀਂ ਬੱਸ ਅੱਡੇ ਦੇ ਪਰਲੇ ਗੇਟ ਤੋਂ ਇਹ ਖਿੱਚ ਕੇ ਲਿਆਂਦਾ ਜੀ। ਲਿਆ ਕੇ ਇਹਦੇ ਤੇ ਪੱਕੀਆਂ ਇੱਟਾਂ ਲਾ ਕੇ ਤੇ ਇਸ ਵਾਰੀ ਅਸੀਂ ਸਾਰੇ ਵੀਰ ਕਲਾਂ ਵਾਲਿਆਂ ਨੂੰ ਕਹਿ ਰਹੇ ਹਾਂ ਕਿ ਅਪੀਲ ਕਰ ਰਹੇ ਹਾਂ ਕਿ ਹੁਣੀ ਚੱਲੋ।
ਤੇ ਪ੍ਰਸ਼ਾਸਨ ਜਾਂ ਕੋਈ ਹੋਰ ਪਹੁੰਚਿਆ ਇਹਨੂੰ ਇੱਥੇ ਜਾਇਜ਼ਾ ਲੈਣ ਵਾਸਤੇ ਦਾ?
ਪ੍ਰਸ਼ਾਸਨ ਬੋਲੀ ਕਿ ਸਾਡੇ ਸਾਹਮਣੇ ਦੇਖਦੇ ਦੇਖਦੇ ਸਾਡੇ ਸੀਐਮ
ਐਮਸੀ ਸਾਹਿਬ ਆਏ ਆ, ਟੈਂਕਰ ਨਾਲ ਸੀਗਾ।
ਸਾਰਿਆਂ ਨੇ ਨਾਲ ਸੀਗੇ, ਵੇਖ ਕੇ ਸਾਰਾ ਕੁਝ ਦੇਖ ਕੇ ਚਲੇ ਗਏ।
ਉਹ ਚੱਲ ਗਏ ਵੇਖ ਕੇ।
ਉਹਨਾਂ ਨੇ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ।
ਭਾਈ ਤੁਹਾਡਾ ਕੀ ਕਹਿਣਾ? ਕੀ ਕਹਿਣਾ, ਕਿਉਂਕਿ ਟੋਏ ਪਿੱਛੇ ਵੀ ਬਹੁਤ ਹੋਏ ਪਏ ਹੈਗੇ ਆ ਤੇ ਲੋਕ ਜਿਹੜੇ ਡਿੱਗ ਰਹੇ ਆ।
ਤਿੰਨ ਫੁੱਟ ਤੋਂ ਲੈ ਕੇ ਇੱਥੇ ਬੰਦਿਆਂ ਦਾ ਬੁਰਾ ਹਾਲ ਹੈ ਜੀ। ਨਾ ਤਾਂ ਪ੍ਰਸ਼ਾਸਨ ਦਾ ਕੋਈ ਧਿਆਨ ਹੈ। ਐਮਸੀ ਆਉਂਦੇ ਨੇ, ਵੇਖ ਕੇ ਚਲੇ ਜਾਂਦੇ ਨੇ, ਟੈਂਕਰ ਲਾ ਕੇ ਸਿਰਫ ਦੋ ਟੈਂਕਰ ਲਾਉਂਦੇ ਨੇ, ਨਾ ਤਾਂ ਪਾਣੀ ਨਿਕਲਦਾ ਹੈ, ਨਾ ਹੀ ਵਿਕਾਸ ਹੁੰਦਾ ਹੈ। ਸਾਡੀ ਤਾਂ ਇਹੀ ਮੰਗ ਆ ਕਿ ਸਾਨੂੰ ਕਲੀਅਰ ਕੀਤਾ ਜਾਵੇ।
ਭਾਈ ਤੁਹਾਡਾ ਨਾਂ ਕੀ ਹੈਗਾ? ਤੁਹਾਡੇ ਫਿਰ ਕਿਵੇਂ ਹੁਣ ਆਇਆ, ਕਿਉਂਕਿ ਪ੍ਰਸ਼ਾਸਨ ਦੀ ਆਪ ਨੂੰ ਆਸ ਹੁੰਦੀ ਹੈ, ਪ੍ਰਸ਼ਾਸਨ ਜਾਂ ਸਰਕਾਰ ਖੜੇ ਕੇ ਮਦਦ ਕਰੂਗੀ, ਤੇ ਹੁਣ ਕੋਈ ਆਪ ਖੁਦ ਆਏ ਹੋਏ ਸੀ।
ਉਹ ਤਾਂ ਸਾਰਾ ਕੁਝ ਆਪ ਹੀ ਕਰ ਰਹੇ ਆ। ਇਹ ਹਿਸਾਬ ਦੇ ਸੜਕ ਥੋੜਾ ਮੋੜੀ ਆਪ ਥੋੜੀ ਦੇਖਣ ਕਰਨਾ, ਥੋੜਾ ਹੱਲ ਕਰਨ ਥੋੜਾ ਜਿਹਾ ਸੜਕਾਂ ਦਾ। ਸਾਰੀ ਸੜਕ ਬਣਨ ਵਾਲੀ ਪਈ ਆ। ਇੱਥੇ ਹੁਣ ਬੰਦੇ ਡਿੱਗੀ ਜਾਂਦੇ ਆ ਮੀਂਹ 'ਚ, ਉਸ ਤੋਂ ਬਾਅਦ ਫਿਰ ਖੱਡੇ ਰਹਿ ਜਾਂਦੇ ਆ। ਆਹ ਹੁਣ ਦੇ ਜਿਹੜਾ
ਆਪਾਂ ਗੱਲ ਕਰੀਏ, ਮੰਨਦੇ ਆ ਵੀ ਕੁਦਰਤੀ ਆਫਤ ਹੈਗੀ ਹੈ ਨਾ, ਇਹ ਚੀਜ਼ ਤਾਂ ਪ੍ਰਸ਼ਾਸਨ ਕਰ ਸਕਦਾ।
ਪ੍ਰਸ਼ਾਸਨ ਦੇ ਧਿਆਨ 'ਚ ਪਾਉਣੀ ਚਾਹੀਦੀ ਹੈ।
ਚਾਹੀਦਾ ਪ੍ਰਸ਼ਾਸਨ।
ਕੁਦਰਤ ਨਾਲ ਆਪਦਾ ਕੰਮ ਕਰਨਾ ਤੇ ਕਰਨਾ ਆਪਣਾ ਚਾਹੀਦਾ, ਆਪਣਾ ਕੰਮ ਕਰਨਾ।
ਹਾਂ।
ਪ੍ਰਸ਼ਾਸਨ ਆਪਣਾ ਕੰਮ ਕਰਨ ਨਹੀਂ ਕਰ ਰਹੀ ਗੀ।
ਹੁਣ ਸਾਨੂੰ ਐਮਸੀ ਸਾਹਿਬ
ਸਾਨੂੰ ਨਹੀਂ ਕੁਝ ਕਰ ਸਕਦੇ, ਸਾਨੂੰ ਬੈਰੀਕੇਡ ਦਿੱਤੇ ਜਾਣ, ਜਿੱਥੇ ਵੀ ਖੱਡੇ ਸਾਨੂੰ ਦਿਖਾਈ ਦਿੰਦੇ ਆ, ਅਸੀਂ ਨੌਜਵਾਨ ਅੱਗੇ ਹੋ ਕੇ ਸਰਕਾਰ ਦੀ ਮਦਦ ਕਰਦੇ ਹਾਂ ਸਾਡੀ।
ਸੋ ਬਿਲਕੁਲ ਜਿਵੇਂ ਨੌਜਵਾਨਾਂ ਦਾ ਕਹਿਣਾ ਹੈ ਕਿ ਖੱਡੇ ਕਾਫੀ ਸੀ, ਉਹਨਾਂ ਵੱਲੋਂ ਰੱਖੇ ਗਏ ਨੇ, ਪਰ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਬੈਠਾ, ਕਿੱਥੇ ਕੁੰਭਕਰਨ ਨਹੀਂ ਜਾਗਿਆ। ਪਿੱਛੇ ਨਿਗਾਹ ਮਾਰੀਏ ਤੇ ਪਿੱਛੇ ਵਿਚਾਲੇ ਇੱਕ ਫੱਟਾ ਰੱਖਿਆ ਹੋਇਆ ਆ ਵੀ ਨੌਜਵਾਨਾਂ ਵੱਲੋਂ ਖਿੱਚ ਕੇ ਇੱਥੇ ਲਿਆਂਦਾ ਗਿਆ ਬੋਰਡ, ਇੱਥੇ ਲਾਇਆ ਗਿਆ ਵੀ ਇੱਥੇ ਖੱਡਾ ਹੈਗਾ, ਲੋਕਾਂ ਨੂੰ ਇੱਥੋਂ ਪਾਣੀ ਵਿੱਚ ਖੜੇ ਨੇ, ਇੱਥੇ ਬਿਮਾਰੀ ਹੋ ਸਕਦੀ ਹੈ, ਕੁਛ ਹੋ ਸਕਦਾ ਹੈ, ਪਾਣੀ ਵਿੱਚ ਖੜ ਕੇ ਲੋਕਾਂ ਨੂੰ ਆਸੇ-ਪਾਸੇ ਕਰ ਰਹੇ ਨੇ ਕਿ ਇੱਥੋਂ ਦੀ ਨਾ ਲੰਘੋ, ਇੱਥੇ ਆ ਨੁਕਸਾਨ ਹੈ। ਪਰ ਜੋ ਫਰਜ਼ ਬਣਦਾ, ਜਿਨ੍ਹਾਂ ਨੂੰ ਵੋਟਾਂ ਪਾਈਆਂ ਜਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਇੱਥੇ ਆਵੇ, ਇਹਨਾਂ ਲੋਕਾਂ ਦੀ ਸਾਰ ਲਵੇ। ਚਲੋ ਕੁਦਰਤੀ ਆਫਤ ਹੈ, ਅਸੀਂ ਮੰਨਦੇ ਹਾਂ ਕੁਦਰਤੀ ਆਫਤ ਮੂਹਰੇ ਕਿਸੇ ਦਾ ਜ਼ੋਰ ਨਹੀਂ, ਪੰਜਾਬ 'ਚ ਹੜ੍ਹ ਆਏ ਨੇ, ਪਰ ਜੋ ਕੰਮ ਪ੍ਰਸ਼ਾਸਨ ਜਿਸ ਲਈ ਸਰਕਾਰ ਨੂੰ ਚੁਣਿਆ ਜਾਂਦਾ ਉਹ ਤਾਂ ਉਹ ਕਰ ਸਕਣ ਕਮ ਸੇ ਕਮ, ਤਾਂ ਜੋ ਲੋਕਾਂ ਨੂੰ ਦਿੱਕਤ ਨਹੀਂ। ਆਹ ਸੜਕਾਂ ਦੇ ਥੱਲੇ ਟੋਏ ਬਣੇ ਹੋਏ, ਟੋਏ ਦੇ ਕਾਰਨ ਦਿਖ ਰਹੀਆਂ ਨੇ, ਗੱਡੀਆਂ ਦਾ ਬੁਰਾ ਹਾਲ ਹੈ। ਇਹਦਾ ਹੱਲ ਤਾਂ ਜਿਹੜਾ ਕੰਮ ਕੀਤਾ ਜਾ ਸਕਦਾ ਹੈ, ਪਰ ਨਹੀਂ ਕੋਈ ਵੀ ਨਿਕਲਦਾ। ਉਹ ਸਹੀ। ਉਹ ਹੁਣ ਬਿਲਕੁਲ ਪਾਸੇ ਦੇ ਵਿੱਚ ਖੜੇ ਆ, ਇੱਧਰ ਪਾਣੀ ਜਿਹੜਾ ਹੈਗਾ ਪਾਣੀ ਹੋਇਆ ਪਿਆ ਹੈਗਾ, ਲੱਕ ਤੱਕ ਜਿਹੜਾ ਪਾਣੀ ਉਹ ਤੋਂ ਵੀ ਇਹ ਜਿਹੜਾ ਇੱਕ ਏਰੀਆ ਮੀਆਂ ਇੱਧਰ ਤੁਸੀਂ ਵੇਖੋ ਵਿਚਾਲੇ ਉੱਥੇ ਜਿਹੜਾ ਹੈਗਾ ਨੌਜਵਾਨਾਂ ਦਾ ਖੱਟਾ ਰੱਖਿਆ ਗਿਆ, ਉੱਥੇ ਵੀ ਖੱਟਾ, ਪਿੱਛੇ ਵੀ ਜਿਹੜਾ ਦਰਖਾਸਤ ਉੱਤੇ ਖੱਟਾ ਰੱਖਿਆ ਗਿਆ ਹੈਗਾ।
ਇੰਨਾ ਇੰਨਾ ਪਾਣੀ ਆਇਆ।
ਹੁਣ ਦੇਖਣਾ ਇਹ ਜਿਹੜੀ ਕੁਦਰਤੀ ਆਫਤ ਫਿਰ ਪੰਜਾਬ ਦੇ ਵਿੱਚ ਆਈ ਆ ਤੇ ਉੱਥੇ ਪੰਜਾਬ ਦੇ ਪੰਜਾਬੀ ਹੀ ਪੰਜਾਬੀਆਂ ਨਾਲ ਖੜ ਰਹੇ ਨੇ। ਸਰਕਾਰਾਂ ਫੋਟੋਆਂ ਕਰਾਉਂਦੀਆਂ ਨੇ, ਆ ਜਾਂਦੀਆਂ ਨੇ, ਪਰ ਦੂਜੇ ਪਾਸੇ ਇਹ ਜਿਹੜੀ ਆਫਤ ਆਈ ਹੈ ਇਹਦੇ ਲਈ ਵੀ ਲੋਕ ਨੌਜਵਾਨ ਆਪ ਹੀ ਕੰਮ ਕਰ ਰਹੇ ਆ, ਪਰ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਹੋਰ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ ਜੋ ਇਹ ਖੱਡਿਆਂ ਦੇ ਉੱਪਰ ਕੋਈ ਰੱਖ ਸਕੇ ਵੀ ਇੱਥੋਂ ਦੀ ਨਾ ਲੰਘੋ, ਪਰ ਇਹ ਨੌਜਵਾਨ ਆਪ ਖੁਦ ਥੋੜ੍ਹਾ ਜਿਹਾ ਉਪਰਾਲਾ ਕਰ ਰਹੇ ਨੇ।